ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਸੁਚੇਤ ਹੋ ਚੁੱਕੇ ਹੋਏ ਨੇ ਔਰ ਇਹਨਾਂ ਚੋਣਾਂ ਨੂੰ ਲੈ ਕੇ ਲੋਕ ਜਿਹੜੇ ਨੇ ਗੱਲ ਵੀ ਕਰ ਰਹੇ ਨੇ ਔਰ ਆਪਣੀ ਰਾਏ ਵੀ ਰੱਖ ਰਹੇ ਨੇ। ਸੋ ਉਸੇ ਦੇ ਚੱਲਦਿਆਂ ਅਸੀਂ ਆਪਣਾ ਸ਼ੋਅ ਕੀ ਕਹਿੰਦੀ ਹੈ ਜਨਤਾ ਲੈ ਕੇ ਅੱਜ ਹਾਜ਼ਰ ਹੋਏ ਹਾਂ ਔਰ ਨਵਾਂ ਸ਼ਹਿਰ ਬੱਸ ਸਟੈਂਡ ਦੇ ਉੱਤੇ ਅਸੀਂ ਖੜੇ ਹਾਂ, ਜਿੱਥੇ ਵਿੱਚ ਇਸ ਬੱਸ ਦੇ ਵਿੱਚ ਅਸੀਂ ਚੜਾਂਗੇ ਜੋ ਕਿ ਚੰਡੀਗੜ੍ਹ ਵੱਲ ਨੂੰ ਜਾ ਰਹੀ ਹੈ। ਔਰ ਜੇ ਨਵੇਂ ਸ਼ਹਿਰ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਨਵਾਂ ਸ਼ਹਿਰ ਪੈਂਦਾ। ਔਰ ਹੁਣ ਇਸ ਬੱਸ ਦੇ ਵਿੱਚ ਚੜਾਂਗੇ, ਬੱਸ ਦੇ ਵਿੱਚ ਚੜ੍ਹ ਕੇ ਜਿਹੜੇ ਲੋਕ ਅੰਦਰ ਬੈਠੇ ਨੇ ਉਹਨਾਂ ਦੇ ਹਲਕਿਆਂ ਬਾਰੇ, ਉਹਨਾਂ ਦੀਆਂ ਦਿੱਕਤ ਪਰੇਸ਼ਾਨੀਆਂ ਬਾਰੇ ਜਾਣਾਂਗੇ। ਅੱਜ ਦਾ ਸਾਡਾ ਰੂਟ ਜਿਹੜਾ ਬਣਿਆ ਉਹ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਵੱਲ ਨੂੰ ਬਣਿਆ ਔਰ ਇਹ ਬੱਸ ਨਵਾਂ ਸ਼ਹਿਰ ਬੱਸ ਅੱਡੇ ਤੋਂ ਤੁਰ ਚੁੱਕੀ ਹੋਈ ਹੈ ਔਰ ਨਵਾਂ ਸ਼ਹਿਰ ਤੋਂ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੈਠ ਚੁੱਕੇ ਹੋਏ ਨੇ ਬੱਸਾਂ ਦੇ ਵਿੱਚ। ਔਰ ਇਹਨਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਕਿਹੜਾ ਹਲਕਾ ਹੈ ਔਰ ਇਹਨਾਂ ਦੇ ਹਲਕਿਆਂ ਦੇ ਵਿੱਚ ਕੀ ਦਿੱਕਤ ਪਰੇਸ਼ਾਨੀਆਂ ਨੇ ਔਰ ਕਿਹਨਾਂ ਪਰੇਸ਼ਾਨੀਆਂ ਦਾ ਹੱਲ ਇਹਨਾਂ ਚੋਣਾਂ ਤੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਸੋ ਬਾਈ ਜੀ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਜਸਵੀਰ ਹੈ ਜੀ।
ਜਸਵੀਰ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਮੈਂ ਜੀ ਮਾਜਰਾ ਜੱਟਾਂ।
ਹਾਂਜੀ,
ਜੱਟ ਮਾਜਰਾ ਜੀ।
ਜੱਟ ਮਾਜਰਾ। ਤੇ ਲੋਕ ਸਭਾ ਹਲਕਾ ਕਿਹੜਾ ਪੈਂਦਾ ਆਪਾਂ ਨੂੰ?
ਬਲਾਚੌਰ।
ਬਲਾਚੌਰ ਪੈਂਦਾ ਤੁਹਾਨੂੰ ਵਿਧਾਨ ਸਭਾ ਹਲਕਾ।
ਹਾਂਜੀ
ਸੋ ਯਾਨੀ ਕਿ ਸ਼੍ਰੀ ਅਨੰਦਪੁਰ ਸਾਹਿਬ ਤੁਹਾਡਾ ਲੋਕ ਸਭਾ ਹਲਕਾ ਪੈ ਗਿਆ। ਚੋਣਾਂ ਆਉਣ ਵਾਲੀਆਂ ਨੇ, ਕੀ ਲੱਗਦਾ ਐਤਕੀ ਚੋਣਾਂ ਕਿਹਨੂੰ, ਚੋਣਾਂ ਦੇ ਵਿੱਚ ਵੋਟ ਕਿਹਨੂੰ ਪਏਗੀ?
ਹਾਂਜੀ।
ਕੀ ਉਮੀਦਵਾਰ ਨੂੰ ਪਊਗੀ ਕਿ ਕਿਸੇ ਪਾਰਟੀ ਨੂੰ ਪਊਗੀ ਜਾਂ ਫਿਰ ਕੰਮ ਕਰਨ ਵਾਲੇ ਬੰਦੇ ਨੂੰ ਪਊਗੀ ਜਾਂ ਕੰਮਾਂ ਨੂੰ ਪਊਗੀ?
ਕੰਮ ਕਰਨ ਵਾਲੇ ਬੰਦੇ ਨੂੰ ਪਊਗੀ ਜੀ।
ਹੂੰ ਕਿੱਦਾਂ ਕਿੱਦਾਂ ਦੇ ਕੰਮ ਤੁਸੀਂ ਦੇਖਦੇ ਹੋ ਕੁਝ ਹੋ ਰਹੇ ਨੇ ਜਾਂ ਕਿਸ ਤਰੀਕੇ ਦੇਖ ਰਹੇ ਹੋ?
ਆ ਜਿਹੜੀਆਂ ਲੋਕਾਂ ਨੇ ਹੁਣ ਦਿੱਕਤਾਂ ਆਉਂਦੀਆਂ ਜੀ, ਜ਼ਿਆਦਾਤਰ ਤਾਂ ਆਹ ਬੱਸਾਂ ਦਾ ਹੀ ਲੈ ਲਓ ਜੀ ਤੁਸੀਂ, ਅੱਜ ਕੱਲ੍ਹ ਹੁਣ ਬੱਸਾਂ ਬਿਲਕੁਲ ਘੱਟ ਚੱਲ ਰਹੀਆਂ ਜੀ।
ਹੂੰ ਹੂੰ ਹੂੰ
ਬੱਸਾਂ ਦੀ ਬਹੁਤ ਦਿੱਕਤ ਆ ਰਹੀ ਹੈ ਜੀ, ਲੋਕਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ, ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ
ਸਰਕਾਰ ਦੇ ਅੱਗੇ ਗੁਜ਼ਾਰਿਸ਼ ਇਹੀ ਹੈ, ਤਾਂ ਕਰ ਸਕਦੇ ਆ ਜੀ ਵੀ ਹੋਰ ਨਵੀਆਂ ਬੱਸਾਂ ਪਾਈਆਂ ਜਾਣ ਤਾਂ ਜੋ ਲੋਕ ਖੱਜਲ ਖੁਆਰ ਨਾ ਹੋਣ।
ਹੂੰ ਹੂੰ ਮਤਲਬ ਸਭ ਤੋਂ ਵੱਡੀ ਤੁਸੀਂ ਕਹਿ ਰਹੇ ਹੋ ਦਿੱਕਤ ਇੱਥੇ ਬੱਸਾਂ ਦੀ ਹੈਗੀ ਹੈ, ਲੋਕਾਂ ਨੂੰ ਬੱਸਾਂ ਆਪਣੀਆਂ ਥਾਵਾਂ ਤੇ ਜਾਣ ਨੂੰ ਨਹੀਂ ਮਿਲ ਰਹੀਆਂ।
ਨਹੀਂ ਮਿਲ ਰਹੀਆਂ ਜੀ।
ਹੋਰ ਕਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਜੋ ਚਾਹੁੰਦੇ ਹੋ ਕਿ ਲੋਕ ਸਭਾ ਦੇ ਵਿੱਚ ਖਾਸ ਕਰਕੇ ਭਾਰਤ ਲੈਵਲ ਦੇ ਉੱਤੇ ਜੇਕਰ ਚੱਕਿਆ ਜਾਣਾ ਚਾਹੀਦਾ, ਉਹ ਕਿਹੜਾ ਮੁੱਦਾ ਹੈਗਾ?
ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ ਜੀ, ਜਿਹੜੇ ਆਹ ਪੜ੍ਹੇ ਲਿਖੇ ਰੁਜ਼ਗਾਰ ਨਹੀਂ ਮਿਲਦਾ, ਬੇਰੁਜ਼ਗਾਰੀ ਬਹੁਤ ਹੈ ਜੀ। ਇੱਕ ਤਾਂ ਇਹਨਾਂ ਦੇ ਮੁੱਦਾ ਚੱਕਿਆ ਜਾ ਰਿਹਾ, ਜਿਹੜੇ ਪੁਰਾਣੇ ਮੁੰਡੇ ਕੰਮ ਕਰਦੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਹੋਰ ਨੌਕਰੀਆਂ ਕੱਢੀਆਂ ਜਾਣ ਨਵੀਆਂ ਜੀ।
ਸੋ ਮਤਲਬ ਬੇਰੋਜ਼ਗਾਰੀ ਦਾ ਮੁੱਦਾ ਜਿਹੜਾ ਕਹਿ ਰਹੇ ਨੇ ਕਿ ਇੱਕ ਵੱਡਾ ਮੁੱਦਾ ਜਿਹੜਾ ਹੈਗਾ ਉਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਹਾਈਲਾਈਟ ਹੋਣਾ ਚਾਹੀਦਾ। ਹੋਰ ਵੀ ਇੱਥੇ ਲੋਕ ਬੈਠੇ ਨੇ। ਮੈਡਮ, ਤੁਹਾਡਾ ਕੀ ਨਾਂ ਹੈ ਜੀ?
ਪੂਨਮ।
ਹਾਂਜੀ, ਪੂਨਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਔਰ ਕਿਹੜਾ ਲੋਕ ਸਭਾ ਹਲਕਾ ਪੈਂਦਾ ਤੁਹਾਡਾ?
ਪੂਨਮ। ਫਗਵਾੜੇ ਤੋਂ ਰਹਿਣ।
ਫਗਵਾੜੇ ਦੇ ਹੋ।
ਹਾਂਜੀ।
ਸੋ ਕੀ ਲੱਗਦਾ ਹੈ ਕਿ ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਮੁੱਦਾ ਜਿਹੜਾ ਹੈ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਜ਼ਰੂਰੀ ਮੁੱਦਾ ਹੈਗਾ ਜੋ ਕਿ ਆਵਾਜ਼ ਜਿਹੜੀ ਹੈ ਸੈਂਟਰ ਤੱਕ, ਕੇਂਦਰ ਤੱਕ ਪਹੁੰਚਣੀ ਚਾਹੀਦੀ ਹੈ?
ਬਸ ਬੇਰੁਜ਼ਗਾਰੀ ਜੇ ਕਹਿ ਲਓ, ਬ- ਜਿਹੜੇ ਬ- ਨੌਜਵਾਨ ਹੈਗੇ, ਉਹਨਾਂ ਨੂੰ ਸਰਵਿਸ ਜੋਬ ਮਿਲਣੀਆਂ ਚਾਹੀਦੀਆਂ ਹੈਗੀਆਂ ਔਰ ਬਾਕੀ ਸਾਰੀਆਂ ਫੈਸਿਲਿਟੀਜ਼ ਮਿਲ ਰਹੀਆਂ ਲੇਡੀਜ਼ ਨੂੰ ਵੀ।
ਹੂੰ ਹੂੰ
ਜਿੱਦਾਂ ਹੁਣ ਆਪਾਂ ਜਾਂਦੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਸਾਰਾ ਕੁਛ ਮਤਲਬ ਆਰਾਮ ਨਾਲ ਜਾਂਦੇ ਆਉਂਦੇ, ਐਸੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਮਤਲਬ ਮੇਨ ਮੁੱਦਾ ਤੁਸੀਂ ਵੀ ਬੇਰੋਜ਼ਗਾਰੀ ਦਾ ਕਹਿ ਰਹੇ ਹੋ, ਨੌਜਵਾਨਾਂ ਦੇ ਲਈ ਜਿਹੜਾ ਰੋਜ਼ਗਾਰ ਹੋਣਾ ਚਾਹੀਦਾ। ਰੋਜ਼ਗਾਰ ਦੇ ਵਿੱਚ ਗੱਲ ਕੀਤੀ ਜਾਵੇ, ਨੌਜਵਾਨ ਹਰ ਕਿਸੇ ਨੂੰ ਸਰਕਾਰੀ ਨੌਕਰੀ ਤਾਂ ਨਹੀਂ ਮਿਲ ਸਕਦੀ, ਕਿਸ ਤਰੀਕੇ ਦੇ ਰੋਜ਼ਗਾਰ ਦੇ ਮੌਕੇ ਭਾਲਦੇ ਹੋ?
ਹਮ, ਜਿਸ ਤਰ੍ਹਾਂ ਬੱਚਿਆਂ ਨੂੰ ਆ ਵੀ ਮਤਲਬ ਕੋਈ ਇੱਦਾਂ ਬੇਰੁਜ਼ਗਾਰ ਨਾ ਹੋਵੇ, ਉਹਨਾਂ ਨੂੰ ਮਤਲਬ ਕੰਮ ਮਿਲਣਾ ਚਾਹੀਦਾ, ਕੋਈ ਵੀ ਕੰਮ ਹੋਵੇ।
ਹੂੰ
ਈਵਨ ਕਿ ਜ਼ਰੂਰੀ ਨਹੀਂ ਉਹਨਾਂ ਨੂੰ ਸਰਕਾਰੀ ਹੀ ਮਿਲਣੀ ਚਾਹੀਦੀ ਆ, ਜੋ ਵੀ ਕੰਮ ਮਿਲ ਜਾਵੇ ਉਹਨਾਂ ਨੂੰ, ਬੱਚਿਆਂ ਨੂੰ ਵੀ ਕਰ ਲੈਣਾ ਚਾਹੀਦਾ ਔਰ ਮਿਲਣਾ ਵੀ ਚਾਹੀਦਾ ਹੈ।
ਹੂੰ ਹੂੰ ਸੋ ਬੱਚਿਆਂ ਨੂੰ ਵੀ ਕਹਿੰਦੇ ਕੰਮ ਕਰਨਾ ਚਾਹੀਦਾ। ਮੇਨ ਮੁੱਦਾ ਫੇਰ ਉਹੀ ਬੇਰੋਜ਼ਗਾਰੀ ਦਾ। ਸਾਡੇ ਨਾਲ ਤੇ ਬਾਈ ਜੀ ਮੌਜੂਦ ਹੈ। ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਔਰ ਕਿਹੜਾ ਹਲਕਾ ਪੈਂਦਾ ਆਪਣਾ?
ਮੈਂ ਜਲੰਧਰ ਦਾ ਰਹਿਣ ਵਾਲਾ ਹਾਂ।
ਸੋ ਜਲੰਧਰ ਹੀ ਤੁਹਾਡਾ ਹਲਕਾ ਹੋ ਗਿਆ। ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਇਸ ਵਕਤ ਜਲੰਧਰ ਵਿੱਚ ਕਾਫੀ ਹੇਰ ਫੇਰ ਦੇਖਣ ਨੂੰ ਮਿਲਿਆ ਔਰ ਪਾਰਟੀਆਂ ਦੇ ਵਿੱਚ ਬਦਲਾਅ ਵੀ ਆ ਰਹੇ ਨੇ, ਪਾਰਟੀਆਂ ਦੇ ਉਮੀਦਵਾਰ ਵੀ ਇੱਧਰ ਉੱਧਰ ਜਾ ਰਹੇ ਨੇ, ਪਰ ਜਲੰਧਰ ਦੀ ਤੁਸੀਂ ਸਭ ਤੋਂ ਵੱਡੀ ਕੀ ਦੇਖਦੇ ਹੋ ਕਿ ਇਸ ਵੇਲੇ ਸਥਿਤੀ ਕੀ ਹੈ ਔਰ ਚੋਣਾਂ ਦੇ ਵਿੱਚ ਕੀ ਹੋ ਸਕਦਾ ਹੈ? ਕੁਝ ਕਨਫਿਊਜ਼ਨ ਸਟੇਟ ਹੈ, ਕਿੱਦਾਂ ਦੇਖਦੇ ਹੋ ਸਭ?
ਹਾਂ, ਜਲੰਧਰ ਹੈ ਵਧੀਆ ਸਟੇਟ ਆ, ਕੰਮ ਵੀ ਵਧੀਆ ਕਰਿਆ ਇਹਨਾਂ ਨੇ।
ਹੂੰ
ਵਧਾ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕਰਿਆ, ਸਾਰਾ ਕੁਝ ਬਹੁਤ ਵਧੀਆ ਸੈਟਿੰਗ ਕੀਤੀ ਇਹਨਾਂ ਨੇ।
ਹੂੰ ਹੂੰ
ਬਾਕੀ ਇਹ ਹੈ ਕਿ ਜਿਹੜਾ ਆਪਾਂ ਬੇਰੁਜ਼ਗਾਰੀ ਹੈਗੀ ਆ, ਇਹ ਤਾਂ ਚਲੋ ਹੈਗੀ ਆ, ਮਗਰ ਕਹਿਣ ਦਾ ਮਤਲਬ ਇਹ ਹੈ ਨਾ ਕਿ ਇਹਨੂੰ ਵੀ ਦੇਖਣਾ ਚਾਹੀਦਾ, ਮੇਨ ਮੁੱਦਾ ਲੈਣਾ ਚਾਹੀਦਾ ਕਿ ਇਹਨੂੰ ਕਿੱਦਾਂ ਅਸੀਂ ਸ਼ਾਰਟ ਆਊਟ ਕਰੀਏ।
ਹੂੰ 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 ਹੂੰ
ਤਾਂ ਇਹ ਸ਼ਾਰਟ ਆਊਟ ਆਪਾਂ ਜਿੱਦਾਂ ਅਸੀਂ ਕਹਿ ਰਹੀਏ ਕਿ Punjab ਰੋਡਵੇਜ਼ ਦੀ ਬੱਸਾਂ ਆ ਕਿ ਹਰ ਚੀਜ਼ ਲੇਡੀਜ਼ ਨੂੰ ਫ੍ਰੀ ਆ, ਇਹ ਫ੍ਰੀ ਦੀ ਬਜਾਏ ਆਪਾਂ ਕਿਰਾਇਆ ਘੱਟ ਕਰ ਸਕਦੇ ਹਾਂ, ਸਰਕਾਰ ਨੂੰ ਵੀ ਬੈਨੀਫਿਟ ਮਿਲੇਗਾ ਇਹਦੇ ਵਿੱਚ।
ਹੂੰ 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 ਹੂੰ
ਤਾਂ ਇੱਦਾਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ ਵੀ, ਆਮ ਆਦਮੀ ਪਾਰਟੀ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਫਰੀਬੀਜ਼ ਨਾਲੋਂ ਅ, ਅ, ਭਾਵੇਂ ਘੱਟ ਸ- ਕਰ ਕਰ ਦਿੱਤਾ ਜਾਵੇ।
ਹਾਂਜੀ, ਘੱਟ ਕਰ ਲਓ, ਮਗਰ ਇਹ ਚੀਜ਼ ਹੋਣੀ ਚਾਹੀਦੀ ਹੈ, ਸਰਕਾਰ ਨੂੰ ਵੀ ਫਾਇਦਾ ਹੋਣਾ ਚਾਹੀਦਾ ਹੈ, ਲੋਕ ਲੋਕਾਂ ਨੂੰ ਵੀ ਇਸ ਦਾ ਬੈਨੀਫਿਟ ਮਿਲੇਗਾ।
ਹੂੰ ਤੁਹਾਡੇ ਜਲੰਧਰ ਦੇ ਵਿੱਚ ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਅ, ਜਿਹੜਾ ਪੋਲੀਟੀਕਲ ਹੇਰ ਫੇਰ ਬਹੁਤ ਦੇਖਣ ਨੂੰ ਮਿਲ ਰਿਹਾ, ਉਮੀਦਵਾਰਾਂ ਦਾ ਹੇਰ ਫੇਰ ਬਹੁਤ ਦੇਖਣ ਨੂੰ ਮਿਲ ਰਿਹਾ, ਉਸ ਉਸ ਹੇਰ ਫੇਰ ਦਾ ਲੱਗਦਾ ਕਿ ਚੋਣਾਂ ਦੇ ਉੱਤੇ ਅਸਰ ਪਊਗਾ ਜਲੰਧਰ ਹਲਕੇ 'ਚ ਖਾਸ ਕਰ ਗੱਲ ਕੀਤੀ?
ਹਾਂਜੀ। ਨਹੀਂ, ਇੱਦਾਂ ਦਾ ਤਾਂ ਕੋਈ ਫਰਕ ਨਹੀਂ ਮੈਨੂੰ ਲੱਗਦਾ ਨਜ਼ਰ ਆਏਗਾ। ਲੋਕਾਂ ਦਾ ਇੱਕ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਹੀ ਵਧੀਆ ਕੰਮ ਕਰ ਰਹੀ ਹੈ ਔਰ ਉਹਨਾਂ ਨੂੰ ਵੀ ਉਮੀਦਵਾਰ ਬਣਾਏਗੀ ਅੱਗੇ ਆਉਣ ਵਾਲੇ ਦਿਨਾਂ 'ਤੇ।
ਹੂੰ ਹੂੰ ਸੋ ਸਾਡੇ ਨਾਲ ਇੱਕ ਸਰਦਾਰ ਜੀ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਰ, ਅ, ਚੋਣਾਂ ਆਉਣ ਵਾਲੀਆਂ ਨੇ, ਪਹਿਲੇ ਤਾਂ ਦੱਸੋ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਔਰ ਅ, ਕਿਹੜਾ ਹਲਕਾ ਪੈਂਦਾ ਤੁਹਾਡਾ?
ਮੈਂ ਰੋਪੜ ਦਾ ਰਹਿਣ ਵਾਲਾ ਜੀ, ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਹੈ।
ਸ਼੍ਰੀ ਅਨੰਦਪੁਰ ਸਾਹਿਬ ਹਲਕਾ ਤੁਹਾਡਾ, ਠੀਕ ਹੈ। ਚੋਣਾਂ ਆਉਣ ਵਾਲੀਆਂ ਨੇ, ਕਿਹੜਾ ਮੁੱਦਾ ਚਾਹੁੰਦੇ ਹੋ ਜਿਹੜਾ ਐਤਕੀ ਕੇਂਦਰ ਤੱਕ ਪਹੁੰਚੇ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਹੁਤ ਜ਼ਿਆਦਾ ਮਹੱਤਵਪੂਰਨ ਹੈ?
ਦੇਖੋ, Punjab ਦੇ ਨਾਲ ਰਿਲੇਟਡ ਆ, ਸਾਡਾ Punjab ਜਿਹੜਾ ਕਿਸਾਨੀ ਸੂਬਾ ਮੰਨਿਆ ਜਾਂਦਾ ਜੀ।
ਹੂੰ ਹੂੰ
ਸਾਡੀ ਤਾਂ ਇਹੀ ਰਿਕੁਐਸਟ ਹੋਊਗੀ ਕੇਂਦਰ ਸਰਕਾਰ ਨੂੰ ਵੀ ਕਿਸਾਨਾਂ ਦਾ ਜਿਹੜਾ ਆਮਦਨ ਦੁੱਗਣੀ ਆ ਕਿਸੇ ਨਾ ਕਿਸੇ ਤਰੀਕੇ ਉਹ ਹੀ ਹੋਵੇ, ਔਰ ਜਿਹੜੇ ਕਿਸਾਨਾਂ ਦੇ ਉੱਤੇ ਕਰਜ਼ੇ ਚੜ੍ਹੇ ਪਏ ਆ ਉਹਨਾਂ ਦਾ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਕੀਤਾ ਜਾਵੇ।
ਹੂੰ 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 ਮਤਲਬ ਤੁਸੀਂ ਕਹਿੰਦੇ ਹੋ ਕਿ ਕਿਸਾਨੀ ਦਾ ਮੁੱਦਾ ਜਿਹੜਾ ਬਹੁਤ ਮਹੱਤਵਪੂਰਨ ਮੁੱਦਾ ਔਰ ਬਹੁਤ ਇੰਪੋਰਟੈਂਟ ਮੁੱਦਾ ਹੈ।
ਹਾਂਜੀ।
ਹੂੰ ਤੇ ਫਿਰ ਕਿਉਂਕਿ ਲਗਾਤਾਰ ਕਿਸਾਨ ਹਾਲੇ ਵੀ ਜਿਹੜਾ ਬਾਰਡਰਾਂ ਦੇ ਉੱਤੇ ਬੈਠਾ ਹੋਇਆ, ਲਗਾਤਾਰ ਕਿਸਾਨ ਉਹ ਪਿੱਛੇ ਜੇ ਤਸਵੀਰਾਂ ਦੇਖਣ ਨੂੰ ਆਈਆਂ ਕਿਸ ਤਰੀਕੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਜੋ ਤਸਵੀਰਾਂ ਆਈਆਂ, ਉਹਨਾਂ ਤਸਵੀਰਾਂ ਨਾਲ ਲੱਗਦਾ ਕਿ ਕਿਸਾਨਾਂ ਦੀ ਆਵਾਜ਼ ਕੇਂਦਰ ਤੱਕ ਵਾਕਈ ਪਹੁੰਚੀ?
ਨਹੀਂ, ਕਿਸਾਨਾਂ ਦੀ ਦੇਖੋ ਆਵਾਜ਼ ਤਾਂ ਕੇਂਦਰ ਤੱਕ ਪਹੁੰਚੀ ਹੈ, ਤਾਂ ਕੇਂਦਰ ਦੇ ਨੁਮਾਇੰਦੇ ਨੇ ਵੀ ਆ ਕੇ ਉਹਨਾਂ ਦੀ ਗੱਲ ਸੁਣੀ ਆ, ਪਰ ਕਿਤੇ ਨਾ ਕਿਤੇ ਦੋਨੋਂ ਤਰਫ ਤੋਂ ਕੋਈ ਨਾ ਕੋਈ ਕਮੀ ਤਾਂ ਰਹਿੰਦੀ ਆ।
ਹੂੰ ਹੂੰ
ਕਿਸੇ ਕੋਈ ਗੱਲ ਦਾ ਸਮਝੌਤਾ ਹੁੰਦਾ ਤਾਂ ਕਿਸੇ ਨੂੰ ਥੋੜ੍ਹਾ ਵਧਣਾ ਪੈਂਦਾ ਤਾਂ ਕਿਸੇ ਨੂੰ ਥੋੜ੍ਹਾ ਘਟਣਾ ਪੈਂਦਾ ਹੈ।
ਹੂੰ
ਤਾਂ ਦੋਨਾਂ ਨੂੰ ਆਪਸ 'ਚ ਬੈਠ ਕੇ ਕੁਛ ਉਹਨਾਂ ਨੂੰ ਘਟਣਾ ਪੈਣਾ, ਕੁਛ ਉਹਨਾਂ ਨੂੰ ਵਧਣਾ ਪੈਣਾ, ਹੱਲ ਤਾਂ ਤਾਂ ਹੀ ਹੋਣਾ ਜੀ।
ਮਤਲਬ ਗੱਲ ਵਿੱਚ ਵਿਚਾਲੇ ਜੇ ਕੋਈ ਆਵੇ ਤਾਂ, ਹੈਨਾ?
ਬਿਲਕੁਲ ਬਿਲਕੁਲ, ਜਿੱਦ ਦੇ ਨਾਲ ਤਾਂ ਕੋਈ ਵੀ ਕੰਮ ਨਹੀਂ ਹੁੰਦਾ।
ਹੂੰ
ਜਿੱਦ ਦੇ ਨਾਲ ਤਾਂ ਕੋਈ ਕੰਮ ਨਹੀਂ ਹੁੰਦਾ। ਹੁਣ ਜਿੱਦਾਂ ਕੋਈ ਬੱਚਾ ਜਿੱਦ ਕਰਦਾ ਵੀ ਮੈਨੂੰ ਚੰਦਰਮਾ ਚਾਹੀਦਾ, ਤਾਂ ਚੰਦਰਮਾ ਥੋੜ੍ਹਾ ਦੇ ਸਕਦੇ ਉਹਨੂੰ।
ਹੂੰ ਹੂੰ
ਉਹਦਾ ਹੱਲ ਤਾਂ ਇਹੀ ਹੈ ਵੀ ਪਾਣੀ ਥਾਲੀ 'ਚ ਪਾ ਕੇ ਉਹਨੂੰ ਦਿਖਾ ਦਿਓ ਭਾਈ ਆਹ ਚੰਦਰਮਾ ਹੈ।
ਹੂੰ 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 ਹੂੰ
ਤਾਂ ਕੋਈ ਵਿਚਲਾ ਰਸਤਾ ਕੱਢਣਾ ਪੈਣਾ ਇਹਦਾ।
ਹੂੰ ਸੋ ਮਤਲਬ ਤੁਹਾਡੇ ਇਹਨਾਂ ਦੇ ਕਹਿਣ ਦਾ ਭਾਵ ਹੈ ਕਿ ਜਿਹੜਾ ਕਿਸਾਨੀ ਦਾ ਮੁੱਦਾ ਹੈ ਉਹ ਬੇਹੱਦ ਅਹਿਮ ਮੁੱਦਾ। ਸਾਡੇ ਨਾਲ ਤੇ ਮਹਿਲਾਵਾਂ ਵੀ ਬੈਠੀਆਂ ਨੇ, ਮਹਿਲਾਵਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਜਾਂ ਫਿਰ ਹੋਰ ਵੀ ਜਿਹੜੇ ਤੇ ਲੋਕ ਬੈਠੇ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਸੁਨੰਦਾ।
ਹਾਂਜੀ, ਸੁਨੰਦਾ ਜੀ, ਕਿੱਥੇ ਦੇ ਰਹਿਣ ਵਾਲੇ ਹੋ ਤੇ ਕਿਹੜਾ ਹਲਕਾ ਪੈਂਦਾ ਤੁਹਾਡਾ?
ਸੁਨੰਦਾ। ਚੰਡੀਗੜ੍ਹ।
ਚੰਡੀਗੜ੍ਹ ਦੇ ਰਹਿਣ ਵਾਲੇ ਹੋ। ਵੋਟਾਂ ਪੈਣ ਵਾਲੀਆਂ ਨੇ, ਉਹਨਾਂ ਵੋਟਾਂ ਦੇ ਵਿੱਚ ਕਿੱਦਾਂ ਦੇਖੀਏ, ਕੀ ਲੱਗਦਾ ਕਿ ਐਤਕੀ ਵੋਟਾਂ ਪੈਣਗੀਆਂ ਕਿਹਨੂੰ, ਕਿ ਪਾਰਟੀ ਨੂੰ ਪੈਣਗੀਆਂ, ਕੰਮਾਂ ਨੂੰ ਪੈਣਗੇ ਜਾਂ ਫਿਰ ਉਮੀਦਵਾਰ ਨੂੰ ਪੈ ਸਕਦੀਆਂ ਨੇ ਕਿ ਜਿਹੜਾ ਉਮੀਦਵਾਰ ਹੋਏਗਾ ਲੋਕਾਂ ਦਾ ਫੇਵਰੇਟ ਹੋਏਗਾ?
ਲੋਕਾਂ ਦਾ ਫੇਵਰੇਟ ਹੋਏਗਾ ਉਹਨੂੰ ਹੀ ਪਾਉਂਦੇ ਲੋਕੀ ਤਾਂ ਇੱਥੇ ਅੱਜ ਕੱਲ੍ਹ।
ਹਾਂਜੀ,
ਲੋਕਾਂ ਦਾ ਫੇਵਰੇਟ ਜਿਹੜਾ ਹੁੰਦਾ ਉਹਨੂੰ ਹੀ ਪਾਉਂਦੇ ਅੱਜ ਕੱਲ੍ਹ ਤਾਂ ਲੋਕੀ।
ਫੇਵਰੇਟਿਜ਼ਮ ਚੱਲਦੀ ਹੈ, ਪਰ ਕੋਈ ਮੁੱਦਾ ਐਸਾ ਜ਼ਰੂਰ ਹੋਏਗਾ ਜਾਂ ਲੋਕਾਂ ਦੇ ਮੁੱਦੇ ਐਸੇ ਜ਼ਰੂਰ ਹੋਣਗੇ ਜੋ ਕਿ ਹਾਲੇ ਤੱਕ ਕੇਂਦਰ 'ਚ ਨਹੀਂ ਪਹੁੰਚੇ ਔਰ ਪਹੁੰਚਣੇ ਚਾਹੀਦੇ ਨੇ।
ਉਹ ਤਾਂ ਹੈ। ਹਾਂ, ਪਹੁੰਚਣਾ ਚਾਹੀਦੇ ਹੈਗੇ।
ਹੂੰ ਕੋਈ ਮੁੱਦਾ ਐਸਾ ਤੁਸੀਂ ਦੱਸਣਾ ਚਾਹੋ? ਹੂੰ ਠੀਕ ਹੈ, ਮਤਲਬ ਤੁਹਾਡੇ ਇਹ ਕਹਿਣਾ ਕਿ ਜਿਹੜਾ ਉਮੀਦਵਾਰ ਫੇਵਰੇਟ ਹੋਏਗਾ ਉਹਨੂੰ ਵੋਟ ਪੈ ਜਾਏਗੀ।
ਸਾਰਾ ਕੁਛ।
ਠੀਕ ਹੈ, ਸੋ ਇੱਧਰ ਕਹਿ ਰਹੇ ਨੇ ਕਿ ਵੋਟ ਜਿਹੜੀ ਹੈ ਉਹ ਉਮੀਦਵਾਰਾਂ ਨੂੰ ਪਏਗੀ। ਇੱਧਰ ਵੀ ਹੋਰ ਲੋਕ ਮੌਜੂਦ ਨੇ। ਕੀ ਤੁਸੀਂ, ਕੀ ਨਾਂ ਜੀ ਤੁਹਾਡਾ?
ਰਾਹੁਲ।
ਰਾਹੁਲ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲੋਕਲ ਬਲਾਚੌਰ।
ਬਲਾਚੌਰ ਦੇ ਹੋ। ਵੋਟ ਵੋਟ ਬਣੀ ਹੋਈ ਆਪਣੀ, ਵੋਟ ਪਾਉਂਦੇ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਕਿ ਐਤਕੀ ਤੁਸੀਂ ਨੌਜਵਾਨ ਹੋ, ਨੌਜਵਾਨਾਂ 'ਚ ਬਹੁਤ ਤਾਕਤ ਹੁੰਦੀ ਹੈ ਖਾਸ ਕਰਕੇ ਵੋਟਾਂ ਨੂੰ ਜਾਂ ਫਿਰ ਕਹਿ ਲਈਏ ਕਿ ਸਰਕਾਰ ਨੂੰ ਬਦਲਣ ਦੀ। ਕੀ ਲੱਗਦਾ ਕਿ ਐਤਕੀ ਵੋਟਾਂ ਕਿਹਨੂੰ ਪੈਣਗੀਆਂ ਔਰ ਵੋਟ ਉਮੀਦਵਾਰ ਨੂੰ ਪਏਗੀ, ਪਾਰਟੀ ਨੂੰ ਪਏਗੀ? ਨੌਜਵਾਨ ਕੀ ਸੋਚਦਾ ਇਸ ਬਾਰੇ?
ਭਾਅ ਜੀ, ਇਹਦੇ ਬਾਰੇ ਤਾਂ ਕੋਈ ਕਮੈਂਟ ਨਹੀਂ ਹੈ।
ਹੂੰ
ਮਤਲਬ ਇਹ ਤਾਂ ਹੈ ਕਿ ਆਪਣੀ ਵੋਟ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ, ਕਿੱਥੇ ਪਾਉਣੀ ਚਾਹੀਦੀ।
ਹੂੰ ਪਰ
ਅਗਰ ਮੈਂ ਪਾਊਂਗਾ ਤਾਂ ਮੈਂ ਸੋਚ ਸਮਝ ਕੇ ਹੀ ਪਾਊਂਗਾ।
ਕੀ ਸੋਚ ਰੱਖਦੇ ਹੋ, ਕੀ ਤੁਸੀਂ ਦੇਖੋਗੇ ਉਮੀਦਵਾਰ ਜਾਂ ਪਾਰਟੀ ਦੇ ਵਿੱਚ ਜਿਹਨੂੰ ਸੋਚ ਕੇ ਤੁਸੀਂ ਵੋਟ ਪਾਓਗੇ?
ਇੱਕ ਤਾਂ ਭਾਅ ਜੀ ਇਹ ਹੈ ਕਿ ਆਪਣੇ ਏਰੀਏ 'ਚ ਜਿੱਦਾਂ ਅਸੀਂ ਦੇਖਦੇ ਹਾਂ, ਇੱਥੇ ਇੰਡਸਟਰੀ ਹੈ ਨਹੀਂ।
ਹੂੰ ਹੂੰ
ਹੁਣ ਮੈਂ ਆ ਮੈਂ ਚੰਡੀਗੜ੍ਹ ਜੋਬ ਕਰਦਾ ਹੈ ਨਾ, ਅਤੇ ਮੈਨੂੰ ਇੱਥੋਂ ਜਾਣਾ ਪੈਂਦਾ, ਮਤਲਬ ਡੇਲੀ ਨਹੀਂ, ਹਫ਼ਤਾ ਮੈਂ ਉੱਥੇ ਰਹਿ ਕੇ ਆਉਂਦਾ, ਸੈਟਰਡੇ ਸੰਡੇ ਆਉਂਦਾ।
ਹੂੰ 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 ਸ਼ਨੀ ਐਤਵਾਰ ਘਰੇ ਆ ਜਾਂਦੇ ਹੋਣੇ ਹੋ।
ਅਤੇ ਅਗਰ ਉਹ ਜੋਬ ਹਾਂਜੀ ਹਾਂਜੀ, ਅਗਰ ਉਹ ਜੋਬ ਓਪਰਚੁਨਿਟੀਜ਼ ਆਪਣੇ ਇਸ ਵਾਲੇ ਏਰੀਏ 'ਚ ਹੋਣ ਤਾਂ ਆਪਾਂ ਨੂੰ ਉੱਧਰ ਜਾਣਾ ਨਹੀਂ ਪਏਗਾ।
ਹੂੰ ਹੂੰ
ਸਾਡਾ ਕਾਫੀ ਮੰਨ ਲਓ ਉੱਥੇ ਖਰਚਾ ਵਗੈਰਾ ਹੁੰਦਾ ਤਾਂ ਉਹ ਸਾਰਾ ਕੁਝ ਬਚ ਜਾਏਗਾ, ਹੈ ਨਾ।
ਹੂੰ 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 ਹੂੰ
ਤਾਂ ਇਹ ਚੀਜ਼ ਆਪਾਂ ਧਿਆਨ 'ਚ ਰੱਖ ਕੇ ਪਾਵਾਂਗੇ ਜੋ ਵੀ।
ਹੂੰ ਮਤਲਬ ਤੁਸੀਂ ਦੋ ਮੁੱਦਿਆਂ ਦੀ ਇੱਕ ਹਿਸਾਬ ਨਾਲ ਗੱਲ ਕੀਤੀ, ਇੱਕ ਤਾਂ ਇੰਡਸਟਰੀ ਆਣੀ ਚਾਹੀਦੀ, ਦੂਜਾ ਉਹਨਾਂ ਬੇਰੋਜ਼ਗਾਰੀ ਵੀ ਘਟੇਗੀ।
ਹਾਂਜੀ, ਬਿਲਕੁਲ।
ਹੂੰ ਤੇ ਹੋਰ ਹੋਰ ਨੌਜਵਾਨਾਂ ਦੇ ਕਿਹੜੇ ਕਿਹੜੇ ਮੁੱਦੇ ਨੇ ਖਾਸ ਕਰ ਜੇ ਗੱਲ ਕਰੀਏ?
ਬਾਕੀ ਭਾਅ ਜੀ ਇਹ ਹੈ ਕਿ ਨਸ਼ਾ ਜਿਹੜਾ ਚੱਲ ਰਿਹਾ, ਉਹਨੂੰ ਘੱਟ ਕਰਨਾ ਚਾਹੀਦਾ।
ਹੂੰ ਹੂੰ
ਜਿਹੜਾ ਵੀ ਉਮੀਦਵਾਰ ਇੱਧਰ ਮੰਨ ਲਓ ਨਸ਼ੇ ਦੇ ਖਿਲਾਫ ਬੋਲੇਗਾ ਅਤੇ ਉਹਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇਗਾ ਉਸ ਚੀਜ਼ ਨੂੰ, because ਮੰਨ ਲਓ ਅੱਧੇ ਜਿਹੜੇ ਪਿੰਡ ਦੇ ਨੌਜਵਾਨ ਹੈ, ਉਹ ਅੱਜ ਤੁਹਾਨੂੰ ਪਤਾ ਹੈ ਕਿ ਬੇਰੁਜ਼ਗਾਰ ਹੈ ਅਤੇ ਉਹ ਨਸ਼ੇ ਵਗੈਰਾ 'ਤੇ ਲੱਗ ਜਾਂਦੇ ਹੈ ਨਾ।
ਹੂੰ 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 ਹੂੰ
ਉਹਨੂੰ ਘੱਟ ਕਰਨਾ ਚਾਹੀਦਾ ਜਿਹੜਾ ਵੀ ਇੱਧਰ ਉਮੀਦਵਾਰ ਆਏ, ਅਤੇ ਨੌਜਵਾਨਾਂ ਨੂੰ ਇਹ ਸੋਚ ਕੇ ਹੀ ਅੱਗੇ ਕੰਪੇਨਿੰਗ ਕਰਨੀ ਚਾਹੀਦੀ ਹੈ ਅਤੇ ਇਲੈਕਸ਼ਨ 'ਚ ਵੋਟ ਦੇਣੀ ਚਾਹੀਦੀ ਹੈ ਕਿ ਜਿਹੜਾ ਵੀ ਉਮੀਦਵਾਰ ਆਏ ਉਹ ਨਸ਼ੇ ਨੂੰ ਘੱਟ ਕਰੇ।
ਹੂੰ ਹੂੰ ਮਤਲਬ ਬੇਰੋਜ਼ਗਾਰੀ, ਨਸ਼ਾ ਜਿਹੜਾ ਯੂਥ ਦਾ ਸਭ ਤੋਂ ਵੱਡਾ ਮੁੱਦਾ ਇਹੀ ਹੈ।
ਹਾਂਜੀ।
ਠੀਕ ਹੈ, ਸੋ ਕਹਿ ਰਹੇ ਨੇ ਕਿ ਬੇਰੋਜ਼ਗਾਰੀ ਔਰ ਨਸ਼ਾ ਜਿਹੜਾ ਹੈਗਾ ਯੂਥ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਇਹੀ ਹੈਗਾ। ਔਰ ਇੱਧਰ ਹੋਰ ਵੀ ਜਿਹੜੇ ਕੁਝ ਸੂਝਵਾਨ ਜਿਹੜੇ ਜਿਹੜੇ ਕਹਿੰਦੇ ਸਿਆਣੇ ਚਿਹਰੇ ਜਿਹੜੇ ਬੈਠੇ, ਜ਼ਰੂਰ ਗੱਲਬਾਤ ਕਰਾਂਗੇ। ਬਾਬਾ, ਕੀ ਨਾਂ ਜੀ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਮੈਂ ਕਪੂਰਥਲਾ, ਜ਼ਿਲ੍ਹਾ ਫਗਵਾੜਾ ਤਹਿਸੀਲ।
ਫਗਵਾੜੇ ਤੋਂ। ਤੇ ਆਪਣਾ ਲੋਕ ਸਭਾ ਹਲਕਾ ਕਿਹੜਾ ਪੈਂਦਾ?
ਹਾਂਜੀ।
ਲੋਕ ਸਭਾ ਕਿਹੜੀ ਪੈਂਦੀ ਆਪਾਂ ਨੂੰ?
ਫਲੋਰ।
ਫਲੌਰ ਲੋਕ ਸਭਾ ਪੈਂਦੀ ਹੈ। ਸੋ ਜੇ ਫਲੌਰ ਲੋਕ ਸਭਾ ਹਲਕੇ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਐਸੇ ਨੇ ਜੋ ਹਾਲੇ ਤੱਕ ਕੇਂਦਰ 'ਚ ਪਹੁੰਚੇ ਨਹੀਂ ਔਰ ਫਲੌਰ ਦੇ ਲੋਕ ਖਾਸ ਕਰਕੇ ਚਾਹੁੰਦੇ ਨੇ ਕਿ ਪਹੁੰਚਣ?
ਹਾਂ, ਕਿ- ਕਿੱਦਾਂ ਜੀ ਹੈਂ?
ਮੁੱਦੇ ਕਿਹੜੇ ਕਿਹੜੇ ਹੋਣਗੇ ਜਿਹੜੇ ਫਲੌਰ ਦੇ ਲੋਕ ਚਾਹੁੰਦੇ ਨੇ ਕਿ ਕੇਂਦਰ ਤੱਕ ਪਹੁੰਚਣ, ਜੋ ਕਿ ਜ਼ਰੂਰੀ ਨੇ?
ਹਾਂਜੀ, ਇਹ ਚਾਹੁੰਦੇ ਆ ਬਸ ਕਾਂਗਰਸ ਸਰਕਾਰ ਆਵੇ ਬਸ।
ਅੱਛਾ, ਕਾਂਗਰਸ ਸਰਕਾਰ ਚਾਹੁੰਦੇ ਹੋ।
ਹਾਂ,
ਕਾਰਨ ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ?
ਇਹਨਾਂ ਕੋ ਸਾਂਭ ਹੀ ਨਹੀਂ ਹੁੰਦੀ ਸਰਕਾਰ, ਇਹ ਮੌਜੂਦਾ ਪਾਰਟੀ ਕੋ। ਹਾਂ, ਹਾਂਜੀ।
ਹੂੰ ਮੌਜੂਦਾ ਉਹ ਕਹਿ ਰਹੇ ਸਰਕਾਰ ਸਾਂਭੀ ਨਹੀਂ ਜਾ ਰਹੀ, ਪਰ ਕੀ ਲੱਗਦਾ ਕਿ ਕੇਂਦਰ ਜਿਸ ਹਿਸਾਬ ਨਾਲ ਜੋ ਰਵੱਈਆ ਕੇਂਦਰ ਦਾ ਹੈਗਾ, ਉਹ ਰਵੱਈਆ ਵਾਕਈ ਲੋਕਾਂ ਦੇ ਹਿੱਤ ਵਿੱਚ ਹੈ ਜਾਂ ਨਹੀਂ ਹੈ?
ਅੱਗੇ ਨਾ ਨਸ਼- ਨਸ਼ਾ ਪਝੱਤਰ ਪਰਸੈਂਟ ਵੱਧ ਗਿਆ, ਘਟਿਆ ਨਹੀਂ।
ਹੂੰ ਹੂੰ
ਹਾਂਜੀ
ਨਸ਼ਾ ਵੱਧ ਗਿਆ ਤੁਸੀਂ ਕਹਿ ਰਹੇ ਹੋ, ਨਸ਼ਾ ਮੁੱਦਾ ਮੇਨ ਮੁੱਦਾ।
ਹਾਂਜੀ ਹਾਂਜੀ ਹਾਂਜੀ।
ਹੂੰ ਠੀਕ ਹੈ।
ਸੋ।
ਸੋ ਕਹਿ ਰਹੇ ਨੇ ਕਿ ਨਸ਼ਾ ਮੇਨ ਮੁੱਦਾ, ਔਰ ਨਸ਼ੇ ਨਾਲ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ ਤਾਂ ਨਸ਼ੇ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਆ ਜਾਂਦੇ ਨੇ। ਨਸ਼ੇ ਦੇ ਵਿੱਚ ਗੱਲ ਕਰੀਏ ਤਾਂ ਜਿੱਥੇ ਇੱਕ ਬੇਰੋਜ਼ਗਾਰੀ ਕਰਕੇ ਨਸ਼ਾ ਵੱਧ ਰਿਹਾ, ਤਾਂ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਬੇਰੋਜ਼ਗਾਰੀ ਵੱਧਦੀ ਹੈ ਔਰ ਸਭ ਤੋਂ ਵੱਡੀ ਗੱਲ ਲਾਅ ਐਂਡ ਆਰਡਰ the situation ਕਿਤੇ ਨਾ ਕਿਤੇ ਇੱਕ ਨਸ਼ੇ ਕਰਕੇ ਜਿਹੜੀ ਹੈ ਉਹ ਬਹੁਤ ਜੋ ਵੱਧ ਜਾਂਦੀ, ਕਿਉਂਕਿ ਨਸ਼ੇ ਜੇਕਰ ਕਿਸੇ ਨੌਜਵਾਨ ਕੋਲ ਪੈਸਾ ਨਹੀਂ ਹੁੰਦਾ ਤੇ ਨਸ਼ਾ ਜਦੋਂ ਉਹਨੂੰ ਨਹੀਂ ਮਿਲਦਾ ਤਾਂ ਉਹ ਵਾਰਦਾਤਾਂ ਵੱਲ ਨੂੰ ਜਾਂਦਾ। ਸੋ ਇਹ ਕੁਝ ਜਿਹੜੇ ਅਹਿਮ ਮੁੱਦੇ ਨੇ ਜੋ ਕਿ ਲੋਕ ਇਸ ਵਕਤ ਕਹਿ ਲਈਏ ਕਿ ਚਾਹੁੰਦੇ ਨੇ ਕਿ ਲੋਕ ਸਭਾ ਦੇ ਵਿੱਚ ਉੱਠਣ। ਇੱਧਰ ਹੋਰ ਵੀ ਲੋਕ ਮੌਜੂਦ ਨੇ, ਬਾਈ ਨਾਲ ਗੱਲ ਕਰਾਂਗੇ। ਸਰ, ਕੀ ਨਾਂ ਜੀ ਤੁਹਾਡਾ?
ਮੋਨੂ।
ਹਾਂਜੀ, ਮੋਨੂ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੋਨੂ ਮੋਨੂ। ਚੰਡੀਗੜ੍ਹ ਦੇ, ਚੰਡੀਗੜ੍ਹ ਦੇ।
ਚੰਡੀਗੜ੍ਹ ਦੇ। ਮੋਨੂ ਜੀ, ਕਿੱਦਾਂ ਦੇਖਦੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ ਔਰ ਮੁੱਦੇ ਕੀ ਸਮਝਦੇ ਹੋ ਕਿ ਕਿਹੜੇ ਕਿਹੜੇ ਮੁੱਦੇ ਜਿਹੜੇ ਨੇ ਉਹ ਕੇਂਦਰ ਤੱਕ ਪਹੁੰਚਣੇ ਇਸ ਵਕਤ ਜ਼ਰੂਰੀ ਨੇ?
ਪਤਾ ਨਹੀਂ ਭਾਈ ਆਪਾਂ ਨੂੰ।
ਠੀਕ ਹੈ। ਸੋ ਅ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਇੱਥੇ ਬੈਠੇ ਹੋਏ ਨੇ ਤੇ ਕੁਝ ਮਹਿਲਾਵਾਂ ਅ, ਬੈਠੀਆਂ ਨੇ, ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਮਾਤਾ, ਕੀ ਨਾਂ ਜੀ ਤੁਹਾਡਾ?
ਅੰਜੂ ਵਾਲਾ।
ਹਾਂਜੀ?
ਅੰਜੂ।
ਅੰਜੂ ਜੀ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਰੋਪੜ।
ਲੋਕਲ ਬਲਾਚੌਰ ਦੇ ਹੀ ਹੋ?
ਰੋਪੜ, ਰੋਪੜ।
ਰੋਪੜ ਦੇ ਰਹਿਣ ਵਾਲੇ ਹੋ, ਮ- ਮਤਲਬ ਤੁਹਾਡਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਹੋ ਗਿਆ। ਕਿਹੜੇ ਮੁੱਦੇ ਜਿਹੜੇ ਨੇ ਤੁਸੀਂ ਚਾਹੁੰਦੇ ਹੋ ਕਿ ਕੇਂਦਰ ਤੱਕ ਪਹੁੰਚਣ ਔਰ ਬਹੁਤ ਜ਼ਰੂਰੀ ਮੁੱਦੇ ਨੇ?
ਪਹਿਲਾਂ ਤਾਂ ਐਜੂਕੇਸ਼ਨ ਬੱਚਿਆਂ ਦੀ ਤੇ ਦੂਸਰੀ ਪੈਨਸ਼ਨ।
ਐਜੂਕੇਸ਼ਨ ਤੇ ਪੈਨਸ਼ਨ, ਪੈਨਸ਼ਨ ਓਲਡ ਪੈਨਸ਼ਨ ਦੀ ਗੱਲ ਕਰ ਰਹੇ ਹੋ, ਜਿਹੜੇ ਬੁਢਾਪਾ ਪੈਨਸ਼ਨ ਹੈ, ਹੋਰ ਕਿਹੜੇ?
ਨਹੀਂ, ਜੋ ਪੈਨਸ਼ਨ ਬੰਦ ਕੀਤੀ ਗਈ ਹੈ, ਜਾਣੀ ਕਿ ਉਹਨੂੰ ਰੀਨਿਊ ਕੀਤਾ ਜਾਵੇ। ਤੇ ਹੋਰ ਤਾਂ ਉਮੀਦ ਕਿਆ ਹੈ ਹੋਰ।
ਐਜੂਕੇਸ਼ਨ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ ਕਿ ਬਦਲਾਅ ਆਵੇ, ਉਹਦਾ ਕੀ ਕੀ ਮੁੱਦਾ ਹੈ?
ਉਹਦਾ ਮੁੱਦਾ ਜਾਣੀ ਕਿ ਬੱਚਿਆਂ ਨੂੰ ਜਾਣੀ ਕਿ ਠੀਕ ਢੰਗ ਨਾਲ, ਕਿਉਂ ਐਜੂਕੇਸ਼ਨ ਹੁਣ ਮਹਿੰਗੀ ਬਹੁਤ ਹੋ ਗਈ ਤੇ ਬੱਚਿਆਂ ਨੂੰ ਐਜੂਕੇਸ਼ਨ ਦੇ ਜਾਣੀ ਕਿ ਜਿੱਦਾਂ ਮਤਲਬ ਕਿ ਉਹਨੂੰ ਥੋੜਾ ਸਸਤਾ ਕੀਤਾ ਜਾਵੇ। ਤੇ ਹੋਰ ਬਸ ਪੈਨਸ਼ਨ ਦਾ ਸਾਡਾ ਬਸ ਮੁੱਦਾ ਮੇਨ ਤਾਂ।
ਮੇਨ ਮੁੱਦਾ ਪੈਨਸ਼ਨ ਤੇ ਐਜੂਕੇਸ਼ਨ, ਇੱਕ ਵੱਡਾ ਮੁੱਦਾ ਐਜੂਕੇਸ਼ਨ ਦਾ। ਇੱਧਰ ਹੋਰ ਮੈਡਮ ਬੈਠੇ। ਨਾਮ ਮੈਡਮ, ਕੀ ਨਾਂ ਜੀ ਤੁਹਾਡਾ?
ਮੇਰਾ ਰਾਜਿੰਦਰ ਕੌਰ।
ਹਾਂਜੀ?
ਰਾਜਿੰਦਰ ਕੌਰ।
ਤੁਸੀਂ ਕਿੱਥੇ ਦੇ ਹੋ ਰਾਜਿੰਦਰ ਜੀ?
ਮੈਂ ਵੀ ਰੋਪੜ ਦੀ।
ਰੋਪੜ ਦੇ ਹੀ ਹੋ ਤੁਸੀਂ। ਚਲੋ, ਇਹਨਾਂ ਨੇ ਤਾਂ ਐਜੂਕੇਸ਼ਨ ਦਾ ਮੁੱਦਾ ਦੱਸ ਦਿੱਤਾ, ਪੈਨਸ਼ਨ ਦਾ ਮੁੱਦਾ ਦੱਸ ਦਿੱਤਾ, ਤੁਸੀਂ ਕੀ ਦੇਖਦੇ ਹੋ?
ਪੈਨਸ਼ਨ ਦਾ ਹੀ ਆ।
ਪੈਨਸ਼ਨ ਦਾ ਹੀ ਮੁੱਦਾ?
ਹਾਂਜੀ, ਪੈਨਸ਼ਨ ਦਾ ਹੀ ਸਾਡਾ।
ਕਿੱਦਾਂ ਦੇਖਦੇ ਹੋ ਕਿ ਪੈਨਸ਼ਨ ਜੇ ਨਹੀਂ ਬਹਾਲ ਹੁੰਦੀ ਹੈ ਪੈਨਸ਼ਨ, ਕਿਉਂਕਿ ਦੇਖੋ ਪੈਨਸ਼ਨ ਇੱਕ ਬਹੁਤ ਥੋੜੀ ਅਮਾਉਂਟ ਹੁੰਦੀ ਹੈ, ਉਹ ਕਿੱਦਾਂ ਅ, ਤੁਸੀਂ ਮੰਨ ਸਕਦੇ ਹੋ ਕਿ ਅਸੀਂ ਕਿੱਦਾਂ ਮੰਨੀ ਕਿ ਉਹ ਸਹਾਰਾ ਲੋਕਾਂ ਨੂੰ ਦਿੰਦੀ ਹੈ?
ਹਾਂਜੀ, ਸਹਾਰਾ ਦਿੰਦੀ ਹੈ, ਸਹਾਰਾ ਦੇਣਾ ਚਾਹੀਦਾ ਇਹਨਾਂ ਨੂੰ। ਹਾਂਜੀ।
ਸੋ ਪੈਨਸ਼ਨ ਦਾ ਮੁੱਦਾ ਕਹਿੰਦੇ ਕਿ ਕੇਂਦਰ ਤੱਕ ਜ਼ਰੂਰ ਉੱਠਣਾ ਚਾਹੀਦਾ। ਇੱਧਰ ਹੋਰ ਵੀ ਅ, ਮਹਿਲਾਵਾਂ ਜਿਹੜੀਆਂ ਬੈਠੀਆਂ ਨੇ। ਮੈਡਮ, ਕੀ ਨਾਂ ਜੀ ਤੁਹਾਡਾ?
ਗੁਰਮੀਤ ਕੌਰ।
ਕਿ ਤੁਸੀਂ ਕਿੱਥੇ ਰਹਿਣ ਵਾਲੇ ਹੋ ਜੀ?
ਇਹ ਰੋਪੜ ਤੇ ਹੀ।
ਤੁਸੀਂ ਵੀ ਰੋਪੜ ਦੇ ਹੀ ਹੋ?
ਹਾਂਜੀ।
ਸੋ ਅ, ਅਨੰਦਪੁਰ ਸਾਹਿਬ ਹਲਕਾ ਹੈ, ਬਹੁਤ ਵੱਡਾ ਹਲਕਾ ਹੈ। ਉਸ ਹਲਕੇ ਦੇ ਵਿੱਚ ਕਿਹੜੀ ਕਿਹੜੀ ਖਾਸ ਕਰਕੇ ਤੁਸੀਂ ਦੇਖਦੇ ਹੋ ਕਿ ਮੁੱਦਾ ਕਿਹੜਾ ਹੈਗਾ, ਕੋਈ ਮੁੱਦਾ ਇਹੋ ਜਿਹਾ ਹੋਵੇ ਜਿਹੜਾ ਤੁਸੀਂ ਚਾਹੋ ਕਿ ਉਹ ਆਉਣਾ ਚਾਹੀਦਾ, ਕੇਂਦਰ ਤੱਕ ਪਹੁੰਚਣਾ ਚਾਹੀਦਾ?
ਉਹੀ ਪੈਨਸ਼ਨ ਦਾ ਹੀ ਆ ਸਾਡਾ ਵੀ ਤੇ ਜੀ।
ਪੈਨਸ਼ਨ ਦੀ?
ਹਾਂਜੀ।
ਤੇ ਪੈਨਸ਼ਨ ਦੇ ਮੇਨ ਮੁੱਦੇ ਲੱਗਦਾ ਤੁਸੀਂ ਇਕੱਠੇ ਹੀ ਇੱਕੋ ਇੱਕੋ ਥਾਂ ਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਅ, ਅਨੰਦਪੁਰ ਸਾਹਿਬ ਦੇ ਹਲਕੇ ਤੁਸੀਂ ਲੋਕ ਦੇਖ ਰਹੇ ਹੋ ਔਰ ਸਿੱਧੇ ਤੌਰ ਦੇ ਉੱਤੇ ਪੈਨਸ਼ਨ ਦੇ ਮੁੱਦੇ ਦੀ ਗੱਲ ਇੱਥੇ ਅ, ਕਰਦੇ ਹੋਏ ਨਜ਼ਰ ਆਏ ਨੇ। ਇੱਥੇ ਇੱਕ ਨੌਜਵਾਨ ਵੀ ਬੈਠੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਬਾਜੀ, ਕੀ ਨਾਂ ਜੀ ਤੁਹਾਡਾ?
ਅਮਨਦੀਪ ਸਿੰਘ ਜੀ।
ਅ, ਕਿੱਥੇ ਦੇ ਰਹਿਣ ਵਾਲੇ ਹੋ ਅਮਨ ਤੁਸੀਂ?
ਮੈਂ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ। ਔਰ ਫਤਿਹਗੜ੍ਹ ਸਾਹਿਬ ਦੀ ਜੇਕਰ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ, ਜਾਂ ਫਿਰ ਸਭ ਤੋਂ ਪਹਿਲਾਂ ਇੱਕ ਸਵਾਲ ਇਹ ਜ਼ਰੂਰ ਆਉਂਦਾ ਹੈ ਕਿ ਜੇ ਵੋਟ ਪੈਂਦੀ ਹੈ, ਉਹ ਵੋਟ ਪੈਂਦੀ ਕਿਹਨੂੰ ਹੈ? ਕਿ ਕੰਮਾਂ ਨੂੰ ਪੈਂਦੀ ਹੈ, ਉਮੀਦਵਾਰ ਨੂੰ ਪੈਂਦੀ ਹੈ, ਪਾਰਟੀਆਂ ਨੂੰ ਵੋਟ ਪੈਂਦੀ ਹੈ?
ਉੱਧਰ ਤਾਂ ਜ਼ਿਆਦਾਤਰ ਕੰਮ ਨੂੰ ਹੀ ਵੋਟ ਪਊਗੀ। ਹੈ ਤਾਂ ਆਪ ਵਾਲਿਆਂ ਦੀ ਜ਼ੋਰ ਜ਼ਿਆਦਾ ਉੱਧਰ, ਕਿਉਂਕਿ ਜ਼ਿਆਦਾਤਰ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਇਹ ਸੋਚਦੀ ਹੈ ਵੀ ਚਾਂਸ ਦਿੱਤਾ ਜਾਵੇ, ਹਜੇ ਪਹਿਲਾ ਚਾਂਸ ਸੀ ਵੀ ਹਜੇ ਚੱਲਣਾ ਚਾਹੀਦਾ ਹੋਰ ਇਹਨੂੰ। ਤੇ ਹੋਰ ਵੀ ਕਈ ਮੁੱਦੇ ਆ ਉੱਥੇ, ਚਲੋ ਉਹ ਵੀ ਹੋਣਗੇ ਹੱਲ ਉਹਨਾਂ
ਕਿਹੜੇ ਕਿਹੜੇ ਮੁੱਦੇ, ਜੇ ਮੁੱਦਿਆਂ ਤੇ ਕੋਈ ਚਾਨਣਾ ਪਾਣਾ ਚਾਹੋ ਤਾਂ?
ਮੁੱਦੇ ਜਿਵੇਂ ਆਪਣਾ ਰੋਜ਼ਗਾਰ ਹੈ, ਇੰਡਸਟਰੀ ਏਰੀਆ ਜਿਹੜਾ ਉਹ ਵੀ ਆਉਣਾ ਚਾਹੀਦਾ ਆਪਣੇ ਇੱਥੇ, ਮਤਲਬ ਬਹੁਤ ਘੱਟ ਹੈ। ਮਤਲਬ ਨੌਜਵਾਨ ਵੀ ਕਈਆਂ ਨੇ ਪੜ੍ਹਾਈਆਂ ਕਰੀਆਂ, ਟੀਚਰ ਟੀਚਿੰਗ ਕਰੀ ਹੈ, ਕਈਆਂ ਨੇ ਕੁਛ ਕਰਿਆ, ਹਜੇ ਉਹਨਾਂ ਨੂੰ ਜੋਬ ਨਹੀਂ ਮਿਲ ਰਹੀ ਪ੍ਰੋਪਰ, ਵੀ ਉਹ ਚੀਜ਼ਾਂ ਵੱਲੋਂ ਵੀ ਵੇਖਣਾ ਚਾਹੀਦਾ ਹੈ। ਤੇ ਜੋ ਉਹਨਾਂ ਨੇ ਹਜੇ ਹੁਣ ਕੰਮ ਕੁੰਮ ਕਰੇ, ਮੈਂ ਮੈਡ ਮੈਡੀਕਲ ਤੌਰ 'ਤੇ ਕਰਿਆ, ਦਵਾਈਆਂ ਦਵਾਈਆਂ ਸਸਤੀਆਂ ਕਰੀਆਂ, ਵੀ ਕਿਹਾ ਜ਼ਰੂਰ ਹੈ, ਪਰ ਫਤਿਹਗੜ੍ਹ ਜ਼ਿਲ੍ਹੇ 'ਚ ਦੇਖਿਆ ਗਿਆ ਅੱਜ ਤੱਕ ਵੀ ਉਨੀ ਸਖਤਾਈ ਨਹੀਂ ਹੈ ਵੀ ਅੱਜ ਤੱਕ ਜਿਵੇਂ ਡਾਕਟਰ ਟਾਈਮ 'ਤੇ ਨਹੀਂ ਆਉਂਦੇ ਹੈ, ਜਾਂ ਉਹਨਾਂ ਨੇ ਕਿਹਾ ਵੀ ਹਰ ਦਵਾਈ ਸਰਕਾਰੀ ਹਸਪਤਾਲ 'ਚ ਮਿਲੂਗੀ, ਪਰ ਉਹ ਨਹੀਂ ਮਿਲਦੀ, ਉਹ ਹਜੇ ਵੀ ਪਰਚੀ ਤੋਂ ਚੱਲ ਰਹੀ ਹੈ। ਵੀ ਉਹ ਚੀਜ਼ਾਂ ਹੱਲ ਹੋਣੀਆਂ ਚਾਹੀਦੀਆਂ, ਵੀ ਸਖਤਾਈ ਥੋੜ੍ਹੀ ਜਿਹੀ ਵਧਣੀ ਚਾਹੀਦੀ ਹੈ ਉਹ।
ਮਤਲਬ ਕਹਿੰਦੇ ਕਿ ਮੈਡੀਕਲ ਸਹੂਲਤਾਂ ਨੂੰ ਜਿਹੜਾ ਹੈ ਜ਼ਿਆਦਾ ਤਰਜੀਹ ਦੇਣੀ ਦਿੱਤੀ ਦਿੱਤੀ ਜਾਣੀ ਚਾਹੀਦੀ ਹੈ।
ਹਾਂਜੀ ਹਾਂ, ਉਹ ਕਿਉਂਕਿ ਆਮ ਬੰਦਾ ਤਾਂ ਜ਼ਿਆਦਾਤਰ ਸਰਕਾਰੀ 'ਚ ਜਾ ਸਕਦਾ, ਕੋਈ ਪ੍ਰਾਈਵੇਟ ਤਾਂ ਉਹਨਾਂ ਦਾ ਹੱਥ ਨਹੀਂ ਹੈ। ਹੁਣ ਜਿਹੜੀਆਂ ਦਵਾਈਆਂ ਵੀ ਆਪਾਂ ਬਾਹਰੋਂ ਵੀ ਲਿਖਦੇ ਹਾਂ, ਉਹ ਵੀ ਘੱਟੋ ਘੱਟ ਕਦੇ ਹਜ਼ਾਰ ਦੀ, ਪੰਜ ਸੌ ਦੀ, ਉਦੋਂ ਘੱਟ ਮਿਲਣੀ ਨਹੀਂ ਹੈ। ਉਹ ਆਪਾਂ ਨੂੰ ਸੋਚਣਾ ਚਾਹੀਦਾ ਵੀ ਇਹ ਇਹਨਾਂ ਵਾਸਤੇ ਕੁਝ ਕਰਨਾ ਹੱਲ ਚਾਹੀਦਾ ਹੈ। ਵੈਸੇ ਉਹਨਾਂ ਨੇ ਖੋਲ੍ਹਿਆ ਵੀ ਹੈ ਕਲੀਨਿਕ ਕਲੂਨਿਕ ਕਹਿ ਰਹੇ ਆ, ਪਰ ਉੱਧਰ ਹਜੇ ਫਤਿਹਗੜ੍ਹ ਸਾਹਿਬ 'ਚ ਸਟਾਰਟਿੰਗ ਕਹਿ ਲਓ ਇੱਕ ਦੋ ਕੁ ਜਗ੍ਹਾ ਹੈ, ਪਰ ਹਜੇ ਹੈ ਨਹੀਂ ਇੰਨਾ।
ਪਰ ਜਿਸ ਹਿਸਾਬ ਨਾਲ ਲਗਾ ਲਗਾਤਾਰ ਗੱਲ ਕੀਤੀ ਜਾਂਦੀ, ਕਹਿੰਦੇ ਜੈਨਰਿਕ ਮੈਡੀਸਿਨਸ ਦਾ ਬਹੁਤ ਜ਼ਿਆਦਾ ਅ, ਦੌਰ ਜਿਹੜਾ ਵੱਧ ਚੁੱਕਿਆ ਹੋਇਆ ਹੈ, ਕੀ ਲੱਗਦਾ ਕਿ ਜੈਨਰਿਕ ਮੈਡੀਸਿਨਸ ਦਾ ਫਾਇਦਾ ਲੋਕਾਂ ਨੂੰ ਮਿਲ ਪਾ ਰਿਹਾ ਅਸਲ ਦੇ ਵਿੱਚ?
ਫਿਲਹਾਲ ਜ- ਮੈਂ ਫਤਿਹਗੜ੍ਹ ਸਾਹਿਬ ਦਾ ਬਤਾ ਕਹਿ ਸਕਦਾ ਵੀ ਉੱਥੇ ਹਜੇ ਇੰਨਾ ਹੈ ਨਹੀਂ, ਮਤਲਬ ਚੱਲਿਆ ਨਹੀਂ ਕੰਮਕਾਰ ਵੀ, ਸ਼ਾਇਦ ਉਹਨਾਂ ਨੇ ਉੱਥੇ ਇੰਨਾ ਜ਼ੋਰ ਹੀ ਨਹੀਂ ਦਿੱਤਾ ਹੈ, ਕਿਉਂਕਿ ਆਪ- ਹੁੰਦਾ ਹੀ ਆ ਆਪਣੇ ਆਪਣੇ ਜ਼ਿਲ੍ਹੇ 'ਚ ਕਰਦੇ ਆ ਬੰਦੇ ਜੋ ਉਮੀਦਵਾਰ ਹੁੰਦੇ ਆ, ਵੀ ਇੱਧਰ ਹਜੇ ਥੋੜ੍ਹਾ ਜਿਹਾ ਹੈ ਫਰਕ ਉਹਨਾਂ ਨਾਲੋਂ, ਵੀ ਚਾਹੀਦਾ ਵੀ ਥੋੜ੍ਹਾ ਇੱਧਰ ਵੀ ਜ਼ੋਰ ਮੱਥਾ ਹੋਵੇ।
ਠੀਕ ਹੈ। ਸੋ ਅ, ਇੱਧਰ ਹੋਰ ਇੱਕ ਨਾਲ ਮਹਿਲਾ ਬੈਠੇ ਨੇ, ਜ਼ਰੂਰ। ਮੈਡਮ, ਤੁਹਾਡਾ ਕੀ ਨਾਮ ਹੈ ਜੀ? ਨਾਮ ਕੀ ਹੈ ਤੁਹਾਡਾ?
ਬਲਜਿੰਦਰ ਹੈ ਜੀ।
ਬਲਜੀ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਭਰਤਗੜ੍ਹ ਜੀ।
ਭਾਰਤਗੜ੍ਹ ਦੀ। ਤੁਹਾਡਾ ਲੋਕ ਸਭਾ ਹਲਕਾ ਕਿਹੜਾ ਪੈਂਦਾ ਜੀ?
ਅਨੰਦਪੁਰ ਸਾਹਿਬ।
ਸ਼੍ਰੀ ਅਨੰਦਪੁਰ ਸਾਹਿਬ। ਸੋ ਅਨੰਦਪੁਰ ਸਾਹਿਬ ਦੀ ਜੇਕਰ ਗੱਲ ਕਰੀਏ, ਜਿੱਦਾਂ ਇਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਮੁੱਦੇ ਦੱਸੇ ਨੇ ਕਿ ਦਵਾਈਆਂ ਦਾ ਮੁੱਦਾ ਹੈ, ਮੈਡੀਕਲ ਸਹੂਲਤਾਂ ਦਾ ਮੁੱਦਾ ਹੈ, ਤੁਹਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਅਜਿਹਾ ਕਿਹੜਾ ਮੁੱਦਾ ਜੋ ਕਿ ਇਸ ਵੇਲੇ ਸਭ ਤੋਂ ਮਹੱਤਵਪੂਰਨ ਔਰ ਸ਼ਾਇਦ ਕੇਂਦਰ ਤੱਕ ਹਾਲੇ ਤੱਕ ਨਹੀਂ ਪਹੁੰਚ ਪਾਇਆ?
ਜੌਬਸ। ਮੈਂ ਖੁਦ ਬੀਐਡ ਕੀਤੀ ਹੋਈ ਹੈ ਜੀ, ਪਰ ਅਜੇ ਤੱਕ ਕੋਈ ਰਿਸਪੌਂਸ ਨਹੀਂ ਹੈ ਜੀ।
Jobs ਦਾ। ਅੱਛਾ। ਤੁਸੀਂ ਅਪਲਾਈ ਕੀਤਾ ਕਿਸੇ?
ਟੈਸਟ ਵਗੈਰਾ ਵੀ ਕਲੀਅਰ, ਪਰ ਹਜੇ ਤੱਕ ਕੋਈ, ਇਸ ਕਰਕੇ ਵੋਟ ਹੀ ਨਹੀਂ ਪਾਣੀ ਹੁਣ ਮੈਂ ਕੋਈ ਜੀ, ਕਿਸੇ ਨੂੰ ਵੋਟ ਨਹੀਂ ਪਾਉਂਗੀ ਹੁਣ।
ਹੂੰ, ਮਤਲਬ ਵੋਟ ਨੂੰ ਤੁਸੀਂ ਕਿਨਾਰਾ ਕਰ ਰਹੇ ਹੋ, ਕਿਸੇ ਨੂੰ ਵੋਟ ਨਹੀਂ ਪਾਉਣੀ, ਮਤਲਬ ਤੁਸੀਂ ਜੌਬਸ ਕਰਕੇ ਜਿਹੜਾ ਹੈ, ਖਾਸ ਕਰਕੇ ਯੂਥ ਜਿਹੜਾ ਇਸ ਵਕਤ ਇਸ ਇਸ ਕਦਮ ਨੂੰ ਚੱਕ ਰਿਹਾ।
ਹਾਂਜੀ ਹਾਂਜੀ ਸਰ, ਸਾਰੀਆਂ ਜੋਬ ਵੀ ਗਵਰਨਮੈਂਟ ਜੋਬ ਆ, ਸਾਰੀਆਂ ਤਾਂ ਠੇਕੇ ਤੇ ਕਰ ਦਿੱਤੀਆਂ, ਫਿਰ ਫਾਇਦਾ ਕੀ ਪੜਨ ਦਾ? ਚਾਹੇ ਅਸੀਂ ਬੀਐਡ ਕਰ ਲਈਏ, ਐਮਏ ਕਰ ਲਈਏ, ਕੁਛ ਫਾਇਦਾ ਨਹੀਂ।
ਬਹੁਤ ਜ਼ਿਆਦਾ
ਇਹਦੇ ਨਾਲੋਂ ਤਾਂ ਬਾਹਰ ਹੀ ਪ੍ਰਾਈਵੇਟ 'ਚ ਹੀ ਵਧੀਆ ਹੈ, ਘੱਟੋ ਘੱਟ ਰੋਟੀ ਤਾਂ ਮਿਲਦੀ ਆ। ਬਾਹਰ ਸਰਕਾਰ ਵੱਲੋਂ ਤਾਂ ਕੁਛ ਵੀ ਨਹੀਂ ਹੈ ਜੀ। ਮੈਂ ਵੋਟ ਹੀ ਨਹੀਂ ਪਾਉਂਗੀ ਜੀ ਇਸ ਵਾਰ ਨਾ।
ਪਰ ਲੱਗਦਾ ਨਹੀਂ ਕਿ ਵੋਟ ਪਾਉਣ ਨਾਲ ਅਸੀਂ ਇੱਕ ਵੱਡਾ ਬਦਲਾਅ ਜ਼ਰੂਰ ਲੈ ਕੇ ਆ ਸਕਦੇ ਹਾਂ? ਸਾਡੇ ਆਮ ਲੋਕਾਂ ਦਾ ਇੱਕ ਹਥਿਆਰ ਹੀ ਵੋਟ ਹੈਗੀ ਹੈ, ਆਵਾਜ਼ ਵੋਟ ਹੈਗੀ ਹੈ।
ਨਹੀਂ। ਇਹਦਾ ਜਦੋਂ ਵੋਟਾਂ ਹੁੰਦੀਆਂ ਨਾ, ਉਸੇ ਟਾਈਮ ਆਉਂਦੇ ਸਾਡੇ ਕੋਲ, ਅਦਰਵਾਈਜ਼ ਤਾਂ ਕੋਈ ਪੁੱਛਦਾ ਹੀ ਨਹੀਂ ਹੈ ਜੀ ਸਾਨੂੰ।
ਮੈਂ ਹੋਰ ਤਾਂ ਕੁਛ ਨਹੀਂ ਜੀ।
ਠੀਕ ਹੈ, ਸੋ ਕਹਿ ਰਹੇ ਨੇ ਕਿ ਵੋਟਾਂ ਜਿਹੜੀਆਂ ਨੇ, ਲੋਕ ਦੇਖ ਸਕਦੇ ਹੋ ਕਿ ਲੋਕ ਖਫਾ ਕਿਸ ਤਰੀਕੇ ਨਾਲ ਹੈਗੇ ਨੇ ਔਰ ਵੋਟਾਂ ਦੇ ਜਿੱਥੇ ਤੱਕ ਗੱਲ ਕਰ ਰਹੇ ਨੇ, ਕਹਿੰਦੇ ਨੇ ਕਿ ਵੋਟ ਪਾਉਣ ਦਾ ਫਾਇਦਾ ਨਹੀਂ ਹੁੰਦਾ ਔਰ ਜਦੋਂ ਵੋਟਾਂ ਹੁੰਦੀਆਂ ਨੇ ਉਸੇ ਵਕਤ ਜਿਹੜੇ ਲੀਡਰ ਨੇ ਜਾਂ ਫਿਰ ਜਿਹੜੇ ਪਾਰਟੀ ਦੇ ਨੁਮਾਇੰਦੇ ਨੇ ਉਹ ਜਿਹੜਾ ਹੈ ਉਸੇ ਵਕਤ ਆਉਂਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ, ਪਰ ਉਸ ਤੋਂ ਪਹਿਲਾਂ ਇਹਨਾਂ ਲੋਕਾਂ ਤੱਕ ਕਿਸੇ ਵੱਲੋਂ ਪਹੁੰਚ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਮੇਨ ਮੁੱਦੇ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਜਿੱਦਾਂ ਬੇਰੋਜ਼ਗਾਰੀ ਦਾ ਮੁੱਦਾ ਇੱਕ ਬਹੁਤ ਜ਼ਿਆਦਾ ਯੂਥ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੈਗਾ ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕਿਸਾਨੀ ਦਾ ਮੁੱਦਾ ਇੱਕ ਬਹੁਤ ਅਹਿਮ ਮੁੱਦਾ ਜਿਹੜਾ ਹੈ ਉਹ ਇਸ ਵਕਤ ਲੋਕਾਂ ਨੇ ਦੱਸਿਆ ਔਰ ਤੀਜੀ ਜੇਕਰ ਗੱਲ ਕਰੀਏ ਤਾਂ ਨਸ਼ਿਆਂ ਦਾ ਮੁੱਦਾ ਸਭ ਤੋਂ ਜ਼ਿਆਦਾ ਮੁੱਦਾ ਦੱਸਿਆ ਜਾ ਰਿਹਾ ਕਿ ਨਸ਼ੇ ਜਿਹੜੇ ਹੈਗੇ ਆ ਉਹ ਬੰਦ ਹੋਣੇ ਚਾਹੀਦੇ ਆ ਤਾਂ ਜੋ ਨੌਜਵਾਨ ਜਿਹੜਾ ਹੈ ਉਹ ਆਪਣੀ ਸੋਚ ਤੇ ਸੋਚ ਵਿੱਚ ਸੇਧ ਲੈ ਕੇ ਆਵੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅਕਸਰ ਲੋਕਾਂ ਦੇ ਵਿੱਚ ਹੁੰਦੀ ਕਹਿ ਰਿਹਾ, ਕਿਉਂਕਿ ਜਿੱਦਾਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕ ਕਹਿੰਦੇ ਨੇ ਅਸੀਂ ਵੋਟ ਨਹੀਂ ਪਾਉਣੀ। ਸੋ ਅਸੀਂ ਲੋਕਾਂ ਨੂੰ ਇਹ ਦਰਖਾਸਤ ਜ਼ਰੂਰ ਕਰਾਂਗੇ ਕਿ ਆਪ ਦਾ ਵੋਟ ਦਾ ਹੱਕ ਜਿਹੜਾ ਉਹ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇੱਕ ਆਮ ਜਨਤਾ ਦੇ ਕੋਲੋਂ, ਇੱਕ ਆਮ ਇਨਸਾਨ ਕੋਲੋਂ ਜੇਕਰ ਕੋਈ ਸਭ ਤੋਂ ਵੱਡਾ ਹਥਿਆਰ ਹੈਗਾ ਤਾਂ ਉਹ ਉਸ ਦੀ ਵੋਟ ਹੈ ਔਰ ਸ਼ਾਇਦ ਉਹੀ ਇੱਕ ਅਜਿਹਾ ਹਥਿਆਰ ਹੈ ਜਿਸ ਨਾਲ ਇੱਕ ਆਮ ਇਨਸਾਨ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ ਜਾਂ ਫਿਰ ਆਪਣੀ ਆਵਾਜ਼ ਉਸ ਥਾਂ ਤੱਕ ਪਹੁੰਚਾ ਸਕਦਾ ਹੈ ਜਾਂ ਫਿਰ ਕਹਿ ਲਈਏ ਕਿ ਹੁਕਮਰਾਨਾਂ ਤੱਕ ਆਵਾਜ਼ ਪਹੁੰਚ ਸਕਦੀ ਹੈ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਹਿਲ ਨਰੂਲਾ, living India news.